ਸਿੱਖ ਕੌਮ ਦੇ ਜ਼ਖਮਾਂ ਨੂੰ ਕੁਰੇਦਣ ਦਾ ਸਿਲਸਿਲਾ ਬਾਰ-ਬਾਰ ਜਾਰੀ ਆ। ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਲੁਧਿਆਣੇ ਆਉਂਦੇ ਨੇ ਤੇ ਬਿਆਨ ਦਿੰਦੇ ਨੇ ਕਿ ਰਵਨੀਤ ਬਿੱਟੂ ਦੇ ਦਾਦੇ ਦੀ ਜਿਨ੍ਹਾਂ ਨੇ ਹੱਤਿਆ ਕਰੀ, ਉਹਨਾਂ ਹੱਤਿਆਰਿਆਂ ਨੂੰ ਅਸੀਂ ਕਦੇ ਵੀ ਮਾਫ ਨਹੀਂ ਕਰਾਂਗੇ। ਪਹਿਲੀ ਗੱਲ ਤਾਂ ਮਾਫੀ ਮੰਗਦਾ ਕੋਈ ਨਹੀਂ। ਦੂਜਾ ਨੰਬਰ, ਅਮਿਤ ਸ਼ਾਹ ਜੀ, ਸਿੱਖ ਕੌਮ ਉਹਨੂੰ ਹੱਤਿਆ ਨਹੀਂ, ਉਹਨੂੰ ਸੋਧਾ ਕਹਿੰਦੀ ਆ। ਕਾਰਨ ਕਿਉਂਕਿ ਇੰਦਰਾ ਗਾਂਧੀ ਨੇ ਜੋ ਕੀਤਾ, ਉਹ ਤੋਂ ਬਾਅਦ ਬੇਅੰਤ ਸਿੰਘ ਨੇ ਜੋ ਕੀਤਾ, ਜਿਹਨੂੰ ਬੇਅੰਤ ਸਿੰਘ ਨਹੀਂ ਬੇਅੰਤਾ ਬੁੱਚੜ ਕਹਿੰਦੀ ਆ ਸਿੱਖ ਕੌਮ ਪੂਰੀ ਦੁਨੀਆ 'ਚ ਵਸਣ ਵਾਲੀ। ਤੇ ਉਹ ਜਿਹੜੇ ਨੌਜਵਾਨਾਂ ਨੇ ਹਥਿਆਰ ਚੱਕੇ ਸੀ, ਕੋਈ ਸ਼ੌਂਕ ਨਾਲ ਨਹੀਂ ਚੱਕੇ। ਜਿਨ੍ਹਾਂ ਨੂੰ ਤੁਸੀਂ ਮਾਫੀ ਮੰਗਣ ਲਈ ਕਹਿ ਰਹੇ ਹੋ, ਉਹਨਾਂ ਨੇ ਸ਼ੌਂਕ ਨੂੰ ਏ ਕੇ ਸੰਤਾਲੀਆਂ ਨਹੀਂ ਸੀ ਚੱਕੀਆਂ, ਇਹ ਮਜਬੂਰੀ ਸੀ, ਕਿਉਂਕਿ ਜੋ ਸਿੱਖਾਂ ਦੀ ਨਸਲ ਕੁਸ਼ੀ ਉਸ ਸਮੇਂ ਦੀ ਕਾਂਗਰਸ ਨੇ ਕੀਤੀ, ਉਹਦੇ ਰੋਸ ਵਜੋਂ ਉਹ ਨੌਜਵਾਨਾਂ ਨੇ ਹਥਿਆਰ ਚੱਕੇ। ਦੇਸ਼ ਦੇ ਕਾਨੂੰਨ ਦੇ ਮੁਤਾਬਕ ਬਣਦੀ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਫਿਰ ਵੀ ਉਹ ਮਾਫੀਆਂ ਕਿਉਂ ਮੰਗਣ? ਜੇ ਰਾਜੀਵ ਗਾਂਧੀ ਦੇ ਕਾਤਲ ਛੱਡੇ ਜਾ ਸਕਦੇ ਨੇ, ਜੇ ਬਿਲਕਿਸ ਬਾਨੋ ਦੇ ਕਾਤਲ ਬਲਾਤਕਾਰੀ ਛੱਡੇ ਜਾ ਸਕਦੇ ਨੇ, ਤਾਂ ਬੰਦੀ ਸਿੰਘ ਜਿਨ੍ਹਾਂ ਨੇ ਆਪਣੀਆਂ ਬਣਦੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ, ਉਹ ਕਿਉਂ ਨਹੀਂ ਛੱਡੇ ਜਾ ਰਹੇ? ਤੇ ਅੱਜ ਤੁਸੀਂ ਬੇਅੰਤ ਸਿੰਘ ਦੀ ਤਾਰੀਫਾਂ ਕਰ ਰਹੇ ਹੋ ਕਿ ਜਿਹਦੀ ਜਿਹਦੀ ਹੱਤਿਆ ਕੀਤੇ ਕਾਤਲ ਨੇ, ਅਸੀਂ ਉਹਨਾਂ ਨੂੰ ਛੱਡਾਂਗੇ ਨਹੀਂ। ਮੈਂ ਮੇਰਾ ਸਵਾਲ ਆ ਜਿਹੜੇ ਬੀਜੇਪੀ ਦੇ ਵਿੱਚ ਦਸਤਾਰਾਂ ਬੰਨ੍ਹ ਕੇ ਦਾੜ੍ਹੀਆਂ ਸਜਾ ਕੇ ਜਾ ਰਹੇ ਨੇ ਕਿ ਆਪਣੇ ਆਗੂਆਂ ਦੇ ਬਿਆਨ ਦੇਖੋ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਹਾਡੀ ਜ਼ਮੀਰ ਮਰ ਚੁੱਕੀ ਆ ਕੁਰਸੀਆਂ ਦੇ ਲਾਲਚ ਮਗਰ। ਪਰ ਜੇ ਕੁਰਸੀਆਂ ਦੇ ਲਾਲਚ ਵਾਲੇ ਬੰਦੇ ਬਹੁਤ ਨੇ, ਤਾਂ ਜਾਗਦੀਆਂ ਜ਼ਮੀਰਾਂ ਵਾਲੇ ਬਹੁਤ ਨੇ ਜਿਹੜੇ ਅੱਜ ਵੀ ਪੰਥ ਪੰਜਾਬ ਤੇ ਪੰਜਾਬੀ ਦੇ ਹੱਕਾਂ ਲਈ ਲੜਾਈ ਜੜ ਲੜ ਰਹੇ ਨੇ। ਆ ਦੂਜੀ ਫਟਲਾਣਤੀ ਆ ਝਾੜੂ ਵਾਲਿਆਂ ਨੂੰ, ਜਿਨ੍ਹਾਂ ਦਾ ਮੁੱਖ ਮੰਤਰੀ ਕਹਿ ਰਿਹਾ ਕਿ ਮੈਨੂੰ ਸੋਨੀਆ ਗਾਂਧੀ ਦੇ ਦੁੱਖ ਦਿਖਦੇ ਨੇ ਸਟੇਜ ਤੇ, ਕਹਿੰਦਾ ਮੈਨੂੰ ਸੋਨੀਆ ਗਾਂਧੀ ਦੇ ਦੁੱਖ ਦਿਖਦੇ ਨੇ ਦਿੱਲੀ 'ਚ ਰੈਲੀ, ਕਿਉਂਕਿ ਝਾੜੂ ਤੇ ਕਾਂਗਰਸ ਇੱਕ ਨੇ। ਤੇ ਉਹਨਾਂ ਨੇ ਇੱਕ ਸਵਾਲ ਨਹੀਂ ਕੀਤਾ ਭਗਵੰਤ ਮਾਨ ਨੂੰ ਕਿ ਤੈਨੂੰ ਸਿੱਖ ਕੌਮ ਦੇ ਉਹ ਦੁੱਖ ਨਹੀਂ ਦਿਖਦੇ ਜਿਨ੍ਹਾਂ ਦੇ ਗਲਾਂ 'ਚ ਟਾਇਰ ਪਾ ਕੇ ਕਾਂਗਰਸ ਨੇ ਮਾਰਿਆ, ਜਿਨ੍ਹਾਂ ਨੇ ਇੱਕ ਪੀੜ੍ਹੀ ਮਾਰ ਦਿੱਤੀ। ਸੋ ਮੇਰੇ ਵੀਰੋ, ਪਹਿਚਾਣੋ, ਇਹ ਝਾੜੂ, ਇਹ ਕਾਂਗਰਸ, ਇਹ ਬੀਜੇਪੀ ਇਹ ਕਰ ਕੀ ਰਹੇ ਨੇ? ਇਹ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਖਤਮ ਕਰ ਰਹੇ ਨੇ, ਸਿੱਖਾਂ ਦੇ ਜ਼ਖਮਾਂ ਨੂੰ ਕੁਰੇਦ ਰਹੇ ਨੇ। ਮੇਰੀ ਬੇਨਤੀ ਆ, ਜੂਨ ਮਹੀਨਾ ਸ਼ੁਰੂ ਹੋਣ ਵਾਲਾ, ਇੱਕ ਜੂਨ ਨੂੰ ਵੋਟਾਂ ਨੇ, ਹਰ ਸਿੱਖ ਨੂੰ ਮੇਰੀ ਬੇਨਤੀ ਆ, ਰੋਸੇ ਗਿੱਲੇ ਹੋ ਸਕਦੇ ਨੇ ਆਪਣਿਆਂ ਦੇ ਨਾਲ, ਪਰ ਆਪਣੇ ਆਪਣੇ ਨੇ, ਪਰਾਏ ਪਰਾਏ ਨੇ। ਜਿਹੜੇ ਸਾਡੇ ਉਹ ਜ਼ਖਮਾਂ ਨੂੰ ਕੁਰੇਦ ਰਹੇ ਨੇ, ਉਹਨਾਂ ਨੂੰ ਵੋਟ ਨਾ ਪਾ ਦਿਓ, ਵੋਟ ਨਾ ਪਾ ਦਿਓ, ਰੋਸਾ ਹੋਊਗਾ, ਵੋਟ ਪਾੜ ਕੇ ਸਿੱਟ ਦਿਓ ਯਾਰ ਜੇ ਨਾ ਪਾਉਣ ਨੂੰ ਜੀ ਕਰੇ। ਪਰ ਮੇਰੀ ਬੇਨਤੀ ਆ, ਆ ਦਿੱਲੀ ਏਜੰਡਾ ਪਾਰਟੀਆਂ ਜਿਹੜੇ ਸਾਡੇ ਜ਼ਖਮਾਂ ਨੂੰ ਕੁਰੇਦ ਰਹੇ ਨੇ, ਜੂਨ ਮਹੀਨੇ ਨੂੰ ਪਹਿਚਾਣੋ, ਯਾਦ ਕਰੋ ਕੁਰਬਾਨੀ ਕਿ ਕੀ ਕੁਝ ਸਾਡੀ ਨਸਲ ਨਸਲ ਕੁਸ਼ੀ ਇਹਨਾਂ ਲੋਕਾਂ ਨੇ ਕੀਤੀ ਆ। ਤੇ ਜਿਹੜੇ ਇਹਨਾਂ ਪਾਰਟੀਆਂ ਦੇ ਵਿੱਚ ਬੈਠੇ ਨੇ, ਕੁਰਸੀਆਂ ਦੇ ਲਾਲਚ ਅੱਗੇ ਥੱਲੇ ਪਏ ਨੇ, ਉਹ ਆਪਣੀ ਜ਼ਮੀਰ ਨੂੰ ਜਗਾਓ।
ਜੇ ਤੁਹਾਡੇ ਵਰਗੇ ਕੁਰਸੀਆਂ ਦੇ ਖਾਤਰ ਥੱਲੇ ਲੰਬੇ ਪੈਣ ਵਾਲੇ ਨੇ, ਤਾਂ ਜਾਗਦੀ ਜ਼ਮੀਰਾਂ ਵਾਲੇ ਵੀ ਅੱਜ ਵੀ ਪੰਥ ਪੰਜਾਬ ਤੇ ਪੰਜਾਬ ਦੇ ਮੁੱਦਿਆਂ ਲਈ ਅੜਨ ਵਾਲੇ, ਖੜਨ ਵਾਲੇ, ਲੜਨ ਵਾਲੇ, ਮਰਨ ਵਾਲਿਆਂ ਦੀ ਕਮੀ ਨਹੀਂ ਹੈਗੀ। ਇਸ ਲਈ ਮੇਰੀ ਜਾਗਦੀ ਜ਼ਮੀਰ ਵਾਲੇ ਨੌਜਵਾਨਾਂ ਨੂੰ ਬੇਨਤੀ ਆ, ਸਿੱਖ ਕੌਮ ਨੂੰ ਬੇਨਤੀ ਆ, ਆਪਣੇ ਤੇ ਪਰਾਏ ਦੀ ਪਰਖ ਕਰੋ, ਇਹਨਾਂ ਜ਼ਖਮ ਕਰੇਦਣ ਵਾਲਿਆਂ ਨੂੰ, ਦਿੱਲੀ ਵਾਲਿਆਂ ਨੂੰ ਭਜਾਓ ਤੇ ਪੰਜਾਬ ਨੂੰ ਜਿਤਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।